ਹਾਂਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਆਪਣੇ ਪਿੰਡ ਹੀ ਆ ਮੱਝ ਇਹ, ਆਪਣਾ ਹੀ ਮਿੱਤਰ ਪਿਆਰਾ, ਤੁਸੀਂ ਜਾਣਦੇ ਹੋ ਲਗਭਗ, ਕਈ ਵੀਡੀਓ 'ਚ ਦੇਖਿਆ ਵੀ ਤੁਸੀਂ ਗਿਆਨੀ। ਤੇ 3 ਕੁ ਦਿਨ ਇਹਨੂੰ ਸੂਈ ਨੂੰ ਹੋ ਗਏ, ਬੋਲੇ 'ਚੋਂ ਖਾਲੀ ਕਰਤੀ ਤੇ 16 ਕਿਲੋ ਦੇ ਲਗਭਗ ਦੁੱਧ ਖਾਲੀ ਹੁੰਦੀ ਤੇ ਤਿਆਰ ਆ। ਆਪਾਂ ਤੋਂ ਹੀ ਗਈ ਸੀਗੀ ਮੱਝ, ਪੂਰੀ ਖੁੱਲੇ ਕੱਦ ਦੀ ਆ, ਮਗਰ ਇਹਦੇ ਕੱਟਾ ਗਾ। ਤੇ ਦੁੱਧ 22 ਕਿਲੋ ਨਾਰਮਲੀ ਦਿੰਦੀ ਰਹੀ ਆ, 22 23, ਹੁਣ 18 19 ਰੂਟੀਨ 'ਚ ਲੰਮਾ ਟਾਈਮ ਦਿੰਦੀ ਰਹੀ, ਹੁਣ ਜਦੋਂ ਪੀਕ ਲੈਵਲ ਤੇ 22 23 ਦਿੰਦੀ ਰਹੀ ਆ ਮੱਝ। ਪੂਰਾ ਦੁੱਧ ਵੀ ਤਿਆਰ ਕਰਕੇ ਆਪਾਂ ਉਹ ਵੀਡੀਓ ਪਾ ਦਾਂਗੇ ਦੁੱਧ ਦੀ ਤਿਆਰ ਹੋਈ। 2,20,000 ਰੁਪਇਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਆਪਣੇ ਘਰ ਦੀ ਵੀ ਜਦੋਂ 3 ਸਾਲ ਪਹਿਲਾਂ ਦੀ ਵੀਡੀਓ ਫੋਟੋ ਵੀ ਆਪਣੇ ਕੋਲ ਪਈ ਸੀ ਮੋਬਾਈਲ 'ਚ, ਆਪਾਂ ਰੱਖ ਰੱਖੀ ਆ, ਉਹ ਵੀ ਦਿਖਾ ਦਾਂਗੇ। ਅੱਡਰ ਦੀ ਸਾਫ਼ ਆ, ਮਗਰ ਕੱਟਾ ਇਹਦੇ, ਭੀਮ ਦਾ ਸੀਮਨ ਲੱਗਿਆ ਸੀ ਇਹਦੇ, ਭੀਮ ਦਾ ਕੱਟਾ ਮਗਰ। ਪਿਛਲੇ ਸੂਏ ਦਾ ਕੱਟਾ ਵੀ ਇਹਦਾ ਤਿਆਰ ਕਰੀ ਜਾਂਦੇ ਆਪਾਂ, ਭੀਸਮਾ ਬੁੱਲ ਦਾ ਉਹ ਪਿਛਲੇ ਸੂਏ ਦਾ ਜਿਹੜਾ 1 ਸਾਲ ਦਾ ਕੱਟਾ, ਮੱਝਾਂ ਘੱਟੋ ਘੱਟ ਦੱਬਣ ਦੇ ਲਗਭਗ ਹੋਇਆ ਪਿਆ ਉਹ। ਇਹ ਵੀ ਮੱਝ ਜੇ ਕੋਈ ਵੇਚਣ ਦਾ ਵਿਚਾਰ ਨਹੀਂ, ਜੇ ਕੋਈ ਵੀ ਕੱਟੀ ਦੇ ਤਾਂ ਰੱਖਣ ਦਾ ਵਿਚਾਰ ਸੀ ਵੀ ਇਹ ਚਲੋ ਕੱਟਾ ਦੇ ਤਾਂ ਫਿਰ ਸੇਲ ਕਰ ਦਾਂਗੇ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ ਤੁਸੀਂ। ਲੇਵਾ ਵੀ ਤੁਸੀਂ ਦੇਖ ਸਕਦੇ ਹੋ, ਪਹਾੜ ਜਿੱਡਾ ਲੇਵਾ ਮੱਝ ਦਾ ਹੁਣੀ ਪਿਆ ਗਾ। 16 ਕਿਲੋ ਦੁੱਧ ਅੱਜ ਚੌਥਾ ਕੁ ਦਿਨ ਆ ਸੂਈ ਨੂੰ ਤਿਆਰ ਆ, ਖਾਲੀ ਹੁੰਦੀ ਦੇ। ਹੋ ਸਕਦਾ 20 ਕਿਲੋ ਦੁੱਧ ਇਹ 5-4 ਦਿਨਾਂ 'ਚ ਹੀ ਟੱਪ ਜੇ 20 ਕਿਲੋ ਦੁੱਧ ਤੋਂ। ਸਾਫ ਅੱਡਰ ਆ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। 2,20,000 ਰੁਪਏ ਰੇਟ ਆ ਦੀ। ਪੂਰੀ ਚਵਾਈ ਦੀ ਵੀਡੀਓ ਆਪਾਂ ਦੁੱਧ ਤਿਆਰ ਹੋ ਜਾਣ ਤੇ ਫਿਰ ਵੀ ਆਪਾਂ ਪਾ ਦਾਂਗੇ। ਹੋ ਸਕਦਾ ਆਪਾਂ ਇੱਕ ਅੱਧੇ ਦਿਨ 'ਚ ਹੀ ਪਾ ਦਈਏ, ਜੇ 18-18 ਕਿਲੋ ਦੁੱਧ ਤੇ ਲਗਭਗ ਬਾਗੀ ਇਹ ਉਮੀਦ ਹੈਗੀ ਆ। ਕੱਟਾ ਇਹਦਾ ਪਿਛਲੇ ਸਾਲ ਦਾ ਭੀਸਮਾ ਬੁੱਲ ਦਾ ਵਾਪਸ ਸਾਈਡ ਤੋਂ ਇਹ ਵੀ ਬਹੁਤ ਟੌਪ ਦਾ ਤਿਆਰ ਕਰੀ ਜਾਂਦੇ ਆਪਾਂ। ਕੱਦ ਵੀ ਪੂਰਾ ਕਰ ਗਿਆ ਕੱਟਾ, ਤੁਸੀਂ ਦੇਖ ਸਕਦੇ ਹੋ ਵੀਰ ਦੇ ਮੋਢੇ ਤੱਕ ਲਗਭਗ ਆਉਂਦਾ, ਥੋੜਾ ਘਣਾ ਹੀ ਫਰਕ ਆ। ਤੇ ਇਹ ਮੱਝ ਦੀ ਆਪਣੇ ਕੋਲੇ ਪੁਰਾਣੀ ਵੀ ਪਈ ਆ, ਇਹ ਜਿੱਦੇ ਸੂਈ ਸੀਗੀ ਜਿਹੜੇ ਦਿਨ ਉਦੋਂ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ। ਪੂਰਾ ਖੁੱਲਾ ਅੱਡਰ ਉਦੋਂ ਸੂਣ ਮੌਕੇ ਵੀ ਨਹੀਂ, ਆਪਾਂ ਪਹਿਲਾਂ ਵੀ ਵੀਡੀਓ ਪਾ ਦਿੰਦੇ, ਪਹਿਲਾਂ ਐ ਸੀ ਚਲੋ ਜੇ ਕੱਟੀ ਦੇਤੀ ਫਿਰ ਹੋ ਸਕਦਾ ਮੱਝ ਰੱਖ ਲੈਣ। ਇਹਨੇ ਕੱਟਾ ਦਿੱਤਾ। ਛੇਵੇਂ ਸੂਏ ਆ ਮੱਝ ਇਹ, ਤੀਜੇ ਸੂਏ ਆਪਣੇ ਕੋਲੋਂ ਗਈ ਸੀਗੀ ਇਹ। ਇਹ ਨਹੀਂ ਆਪਾਂ ਕਹੀਏ ਵੀ ਤੀਜੇ ਜਾਂ ਚੌਥੇ, ਕਿਉਂ ਵੇਚਣ ਵਾਲਾ ਤੀਜੇ ਚੌਥੇ ਕਹਿੰਦਾ ਨਹੀਂ। ਛੇਵੇਂ ਸੂਏ ਮੱਝ ਆ ਇਹ ਸਹੀ। ਜੇ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ ਤੁਸੀਂ। ਆਪਾਂ ਇਹਨੂੰ ਤੁਹਾਨੂੰ ਵੀਡੀਓ ਜਿਹੜੀ ਆਪਣੇ ਕੋਲੇ 2020 ਦੀ ਵੀਡੀਓ ਹੋਊ ਇਹਦੀ, 20 ਦੇ ਐਂਡ ਜੇ ਦੀ ਡਿਟੇਲ ਵੀ ਆਪਣੇ ਕੋਲੇ ਹੈਗੀ, ਉਹਦੀ ਭੇਜ ਵੀ ਦੇਵਾਂਗੇ, ਜਿਸ ਕਿਸੇ ਵੀਰ ਨੇ ਦੇਖਣੀ ਹੋਵੇ ਕੰਟੈਕਟ ਕਰ ਸਕਦੇ। ਇਹ ਵੀਡੀਓ ਵੀ ਅੱਧਾ ਘੰਟਾ ਪਹਿਲਾਂ ਬਣੀ ਹੋਈ ਆ, ਇੱਕ ਸੂਣ ਤੋਂ ਅੱਧਾ ਘੰਟਾ ਬਾਅਦ ਚ ਬਣੀ ਹੋਈ ਜਿਹੜੀ ਆਪਾਂ ਪਿੱਛੇ ਦਿਖਾਈ ਆ। ਇਹ ਆਪਣੇ ਘਰ ਦੀ ਆ, ਤੀਜੇ ਸੂਏ ਸੀਗੀ ਉਦੋਂ, ਤੁਸੀਂ ਦੇਖ ਸਕਦੇ ਹੋ। 2020 ਦੀ ਫੋਟੋ ਹੈ ਐਂਡ ਜੇ ਦੀ, 24 ਚੱਲ ਪਿਆ ਹੁਣ। ਛੇਵੇਂ ਸੂਏ ਮੱਝ ਸੂਈ ਹੋਈ ਆ ਇਹ। ਆਪਣੇ ਕੋਲੇ ਉਦੋਂ 22 ਕਿਲੋ ਦੁੱਧ ਤੋਲ ਕੇ ਗਈ ਸੀ ਮੱਝ ਇਹ, ਤੁਸੀਂ ਦੇਖ ਸਕਦੇ ਹੋ। 1 ਮਹੀਨੇ ਦੀ ਸੂਈ ਹੋਈ ਸੀਗੀ ਉਦੋਂ। ਉਹ ਇਹਦੇ ਕੋਲੇ ਦੁੱਧ ਰੂਟੀਨ 'ਚ ਤਾਂ 18 19 ਐਂ ਕੱਢੀ ਜਾਂਦੇ, ਹੁਣ ਪੀਕ ਲੈਵਲ ਤੇ 22 23 24 ਤੱਕ ਵੀ ਗਈ ਸੀ ਮੱਝ ਦੇ ਵਿੱਚ। ਬਾਕੀ ਹੁਣ ਦੇਖਦੇ ਹਾਂ ਕਿੱਥੋਂ ਤੱਕ ਜਾਊਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। 2,20,000 ਰੁਪਏ ਰੇਟ ਆ ਜੀ ਇਹਦਾ।